ਮਾਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ ਸਾਰੇ ਜਣੇ? ਤੇ ਜਿਹੜੇ ਦਿਨ ਦੀ ਉਡੀਕ ਸੀ ਜੀ, ਉਹ ਦਿਨ ਅੱਜ ਆ ਗਿਆ ਵਾ। ਤੇ ਸਾਰੇ ਜਣੇ
ਸਾਡੇ ਘਰੇ ਹੋਇਆ ਵਾ ਜੀ ਬੇਬੀ, ਤੇ ਸਾਰੇ ਜਾਣੇ ਹੁਣ ਗੈਸ ਲਾਇਓ ਕਿ ਬੇਬੀ ਗਰਲ ਆ ਜਾਂ ਬੁਆਏ ਆ। ਤੇ ਕੋਈ ਨਹੀਂ, ਬਾਕੀ ਤੁਹਾਨੂੰ ਛੇਤੀ ਅਸੀਂ ਦੱਸਾਂਗੇ ਵੀ, ਪਰ ਇਹ ਕਿ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਗੈਸ ਲਾਇਓ ਵੀ ਕੀ ਹੋਇਆ ਹੈ।
ਭਲਾ ਵੀ ਇਹਨੇ ਤੁਹਾਡਾ ਗੈਸ ਸਹੀ ਹੈ ਕਿ ਜਾਂ ਗਲਤ। ਇਹ ਆ ਜੀ, ਵੀਡੀਓ ਸਾਡੀ ਉਦਾਂ ਹੀ ਚੱਲਣ ਡਈ ਆ ਪੇਕਿਆਂ ਘਰ ਨਨਾਣ ਦੀ ਚੌਧਰ, ਤੇ ਰੁਪਿੰਦਰ ਦਾ ਵਿੱਚ ਸੀਨ ਨਹੀਂ ਆਉਣ ਡਿਆ।
ਹਾਂਜੀ।
ਤੇ ਉਹਦੇ ਕਰਕੇ ਵੀਡੀਓ ਥੋੜੀ ਜੀ ਵੀ ਡਾਊਨ ਵੀ ਹੋਈ ਆ। ਤੇ ਬਾਕੀ ਇਹ ਆ ਵੀ ਜਿੱਦਾਂ ਸਾਰੇ ਜਣੇ ਵੀਡੀਓ ਅੱਗੇ ਵੇਖਦੇ ਸੀ, ਉਦਾਂ ਹੀ ਵੇਖੀ ਜਾਓ ਤੇ ਇਦਾਂ ਹੀ ਪਿਆਰ ਦਿੰਦੇ ਰਹੋ, ਤੇ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਇਹ ਆ ਵੀ ਹੁਣ ਕਾਕੇ ਦਾ ਚਿਹਰਾ ਵੀ ਅਸੀਂ ਛੇਤੀ ਵਿਖਾ ਲਾਂਗੇ। ਪੇਕਿਆਂ ਘਰ ਨਨਾਣ ਦੀ ਚੌਧਰ ਵੀ ਆ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਨਾਣ ਦੀ ਚੌਧਰ ਤੁਸੀਂ ਕਰਾਉਂਦੇ ਹੀ ਆ ਤੇ ਹੋਂਦੇ ਹੀ ਆ ਤੇ ਮੈਂ ਕੀ ਕਰਾਂ ਹੁਣ?
ਹਾਂ, ਹੁਣ ਦੱਸੋ।
ਲਿਆਓ ਜੀ, ਲਿਆਓ ਜੀ, ਲਿਆਓ ਜੀ, ਲਿਆਓ ਜੀ ਪੁੱਤ ਜੀ, ਲਿਆਓ।
ਕਰੋ ਗੱਲਬਾਤ ਕਰੋ।
ਦਰਸ਼ਕਾਂ ਨੂੰ ਵੀ ਕੁਝ ਦੱਸੋ ਨਾ, ਦਰਸ਼ਕਾਂ ਨੂੰ ਵੀ।
ਦਰਸ਼ਕਾਂ ਨੂੰ ਇਹੋ ਹੀ ਆ ਵੀ ਸਾਨੂੰ ਬਹੁਤ ਖੁਸ਼ੀ ਆ।
ਗੋਪੀ ਆ ਜਾਓ ਉੱਪਰ।
ਤੇ ਘਰ ਆਇਆ ਵਾ ਨਿੱਕਾ ਜਿਹਾ ਜਵਾਕ, ਤੇ ਗੈਸ ਕਰਿਓ ਸਾਰੇ ਜਣੇ ਵੀ ਕੀ ਆ, ਬੇਬੀ ਬੁਆਏ ਆ ਕਿ ਬੇਬੀ ਗਰਲ ਆ।
ਕਾਕੀ ਕਾਕਾ ਵਾ।
ਜੋ ਵੀ ਆ ਫਿਰ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ।
ਨਹੀਂ, ਛੇਤੀ ਛੇਤੀ ਬੋਲਦਾ, ਕਾਕੀ ਆ ਕਿ ਕਾਕਾ ਵਾ?
ਸਤਿ ਸ਼੍ਰੀ ਅਕਾਲ ਬੁਲਾ ਦੋ।
ਕਿ ਨਾ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਾਣੀ ਖੋਲ ਕੇ।
ਇਹ ਆ ਵੀ ਗੁਰਪ੍ਰੀਤ ਦੀ ਵੀ ਐਕਟਿੰਗ ਬਹੁਤ ਸੋਹਣੀ ਹੁੰਦੀ ਆ, ਸਾਰੇ ਬਹੁਤ ਪਸੰਦ ਕਰਦੇ ਆ ਗੁਰਪ੍ਰੀਤ ਨੂੰ ਵੀ, ਹੈਨਾ।
ਪਰ ਹੁਣ ਗੁਰਪ੍ਰੀਤ ਨਾ ਥੋੜਾ ਜਿਹਾ ਕਰ ਜਾਂਦਾ, ਕਿਉਂਕਿ ਹੁਣ ਗੁਰਪ੍ਰੀਤ ਨੂੰ ਛੇਤੀ ਹੁੰਦੀ ਆ। ਗੁਰਪ੍ਰੀਤ ਨੇ
ਨਾ
ਆਹੋ, ਗੁੱਡੇ ਵੀ, ਟਿਊਸ਼ਨ ਤੇ ਵੀ, ਸਕੂਲੇ ਵੀ।
ਚੜਾਉਣੇ ਹੁੰਦੇ ਆ ਗੁੱਡੇ, ਤੇ ਗੁਰਪ੍ਰੀਤ ਨੂੰ ਹੁੰਦਾ ਵਾ ਵੀ ਮੈਂ ਸਕੂਲੋਂ ਆ ਕੇ ਟਿਊਸ਼ਨ ਤੇ ਜਾਣਾ, ਤੇ ਮੈਨੂੰ ਜਿਹੜਾ ਟਾਈਮ ਗੁੱਡਿਆਂ ਵਾਸਤੇ ਮਿਲ ਜੇ ਉਹੀ ਲਾਈਦਾ ਹਨਾ।
ਚਲੋ ਉਹ ਵੀ ਕੰਮ ਕਰਨਾ ਹੋਇਆ।
ਥੋੜਾ ਟਾਈਮ ਤੇ ਕੱਢਣਾ।
ਜ਼ਿਆਦਾ ਤੇ ਮੱਤ ਵਿਚਾਰੀ ਦੀ ਪਹਿਲਾਂ ਸਕੂਲ ਜਾਣਾ, ਫੇਰ ਇਹਨੇ ਟਿਊਸ਼ਨ ਜਾਣਾ, ਖੇਡਣ ਨੂੰ ਤੇ ਟਾਈਮ ਹੀ ਨਹੀਂ ਮਿਲਦਾ ਇਹਨੂੰ।
ਨਾ।
ਤੇ ਬਾਕੀ ਇਹ ਆ ਵੀ ਰੁਪਿੰਦਰ ਦਾ ਸੀਨ ਵੀ ਅਸੀਂ ਵਿੱਚ ਵਿੱਚ ਪਾਇਆ ਕਰਾਂਗੇ।
ਹਨੇਰਾ ਹੋ ਜਾਣਾ।
ਤੇ ਬਾਕੀ ਚਲੋ ਠੀਕ ਹੈ ਜੀ, ਫਿਰ ਸਤਿ ਸ੍ਰੀ ਅਕਾਲ ਸਾਰਿਆਂ
ਬਹੁਤ ਜ਼ਿਆਦਾ ਨਹੀਂ, ਕਦੇ ਕਦੇ
ਨੂੰ। ਕਦੇ ਕਦੇ।
ਕਦੇ ਕਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕੱਲ ਵਲੋਗ ਪੈਣਾ ਜੀ, ਸਾਰੇ ਜਣੇ ਜ਼ਰੂਰ ਵੇਖਿਓ।
ਨੂੰ।
ਹੂੰ।
ਤੇ ਕਮੈਂਟ ਕਰਕੇ ਜਰੂਰ ਦੱਸਿਓ।
ਓਕੇ।
ਵੀ ਬੇਬੀ ਬੋਏ ਆ ਜਾਂ ਬੇਬੀ ਗਰਲ।
ਮੁੰਡੇ ਦੀ ਗੱਲ ਗੌਰ ਨਾਲ ਸੁਣਿਓ ਜਰਾ।
ਹਾਂ।
ਨਾ ਇੱਕ ਮੁੱਕਲੇ ਗੋਲੀ ਮਾਰੀ ਛੜੇ ਦੀ, ਇੱਕ ਮੁੱਕਲੇ ਗੋਲੀ ਮਾਰੀ ਛੜੇ ਦੀ, ਇੱਕ ਮੁੱਕਲੇ।
ਹਰਿਆ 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 ਨੀ ਵੇੜਾ ਸਜਣਾ ਨਾ, ਹਰਿਆ ਨੀ ਵੇੜਾ ਸਜਣਾ ਨਾ, ਹਰਿਆ ਨੀ ਵੇੜਾ ਸਜਣਾ ਨਾ, ਹਰਿਆ ਨੀ ਵੇੜਾ।
ਆਹੋ।
ਗਾਡੀ ਸ਼ੂ ਕਰਕੇ ਹਰੀ ਸ਼ੂ ਕਰਕੇ ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਜਾਂਦੀ ਬਾਹ ਕਰਕੇ, ਗੇੜਾ ਦੇ ਦੇ ਨੀ।
ਆ ਜਾ ਤੂੰ
ਅਭੀ ਇੱਥੇ ਆ, ਇੱਥੇ ਆ, ਤੇ ਲੈਟ ਵੱਜਣ ਦੀ ਵਿੱਚ। ਹਾਂ।
ਵੀਰੇ
ਮੈਂ
ਪਾਓ, ਬਾਸੀ ਹੋ ਗਈਆਂ ਜੇ, ਪਾਓ।
ਪਾਓ।
ਪਾਓ ਡੱਬੇ, ਫੇਰ ਹੀ ਮਿਲਨੇ ਆ।
ਨਹੀਂ।
ਮੈਂ ਭੰਗੜਾ ਪਾਓਗੇ ਤੇ ਡੱਬੇ ਫੇਰ ਹੀ ਮਿਲਨੇ ਆ।
ਉਹ ਆਂਦਾ ਭੰਗੜਾ ਪਾਓਗੇ ਤੇ ਕੀ ਮਿਲਣੇ ਫਿਰ?
ਡੱਬੇ।
ਉਧਰ ਜਾਣਗੇ।
ਉਧਰ ਜਾਣੇ।
ਨਿਆਣੇ ਬਾਹਰ ਹੀ ਲਾ ਲੈਂਦੇ, ਫਿਰ ਉੱਥੇ ਦੀਆਂ ਜਾਂਦੀਆਂ।
ਆਹ ਤੇ ਡੱਬੇ ਮੁੱਲ ਪੈਣੇ।
ਕੀ?
ਆ ਮੈਂ ਆਂਦੇ ਭੰਗੜਾ ਪਾਓਗੇ ਤੇ ਫੇਰ ਡੱਬੇ ਮਿਲਣੇ ਆ।
ਠੀਕ ਹੈ ਮੈਂ ਤੇ
ਤੂੰ ਕੀ ਕਰ ਗਿਆ ਵਾ? ਆ ਗੋਗੜਾ ਲੈ ਲਾ।
ਆਹ ਤੇ ਸਾਨੂੰ ਖਾ ਕੇ ਡੱਬੇ ਦੇ ਦੇ ਤੁਸੀਂ ਨਾ।
ਚੱਲ। ਬੋਲੀਆਂ ਪਾਉਂਦਾ, ਬੋਲੀਆਂ ਪਾਓ ਸਗੋਂ ਵਧੀਆ ਵਾ।
ਹੁਣ ਨਹੀਂ ਨਾ ਆਉਂਦੀ ਕੋਈ।
ਕਿਉਂ?
ਘਰ ਬੜੀਆਂ ਹੁੰਦੀਆਂ।
ਘਰ ਬੜੀਆਂ ਹੁੰਦੀਆਂ ਵੀ।
ਹਾਂ।
ਘਰ ਤੇ ਉਹ ਸਿਰ ਤੇ ਮੜਾਸਾ ਕੀਤਾ ਹੁੰਦਾ ਵਾ ਤੇ ਮਾਰ ਉਹ ਕੀ ਕੋ ਬਣੀ ਹੁੰਦੀ ਤੇ ਹੁਣ ਕੀ ਕਰਨਾ?
ਆਹ ਹੁਣ ਕੁਰਮਾ ਲਿਆਈ।
ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜੇ ਮੈਂ ਚਲ ਗਈ ਪੇਕੇ ਮਰ ਜਾਂਦਾ ਬਲਖਣਾ।
ਚੜ ਵੇਖੇ ਮਰ ਜਾਂਦਾ ਬਲਖਣਾ, ਚੜ ਵੇਖੇ ਮਰ ਜਾਂਦਾ ਬਲਖਣਾ।
ਚੂੜੀਆਂ ਤੇ ਚੜ ਚੜ।
ਆ ਤੂੰ ਵੀ ਆ ਜਾ, ਆ ਜਾ ਕਾ ਕਰੀ।
ਸਹੀ ਆ ਗਏ। ਆਹੋ।
ਦੋ ਮੈਂਬਰ ਇਕੱਠੇ ਹੋਏ ਆ, ਗਾਂ ਖਿੱਚੋ ਕੰਮ।
ਆਹੋ।
ਨਹੀਂ ਪਾਉਣੇ ਆ ਤੇ ਬਣਦਾ ਕਿਉਂ
ਪਾਓ ਪਾਓ ਬੋਲੇ ਨਹੀਂ ਪਾਓ।
ਦਹੀਂ ਬਾਬਲਾ ਹਾਲੀ ਪੁੱਤ ਬਥੇਰੇ
ਮੈਂ ਤੇ ਹੀ ਪਾਤੀ।
ਚੜ ਜਾਂਦੇ, ਬਿਸਤਰਾ ਚੜ ਜਾਂਦੇ, ਵੇਖਾਂ ਚਾਰ ਚੁਫੇਰੇ, ਮੈਂ ਤੈਨੂੰ ਲੱਗ ਰਹੀ ਗਈਆਂ।
ਚੱਲੀ ਨੂੰ ਪਾ। ਉਹ ਚੱਲ ਜਾ ਉੱਥੇ।
ਗਈਆਂ ਬਾਬਲਾ ਫੇਰੇ, ਮੈਂ ਤੈਨੂੰ ਲੱਗ ਰਹੀ।
ਬਾਬਲਾ ਫੇਰੇ।
ਆਵਾਜ਼ ਨਹੀਂ ਨਿਕਲਦੀ।
ਆਹੋ, ਆਵਾਜ਼ ਵੀ ਕੱਢੋ ਨਾ ਮਾੜੀ ਮੋਟੀ ਜੀ।
ਮਾਸੀ ਜੀ ਕਰੰਟ ਘਟ ਗਿਆ ਥੋੜਾ ਜਿਹਾ। ਮੈਂ ਮਾਸੀ ਜੀ ਕਰੰਟ ਘਟ ਗਿਆ ਥੋੜਾ ਜਿਹਾ।
ਮੇਰੇ ਘਰ ਲਿਆਏ ਤੇ ਹੋਰ
ਸਵੇਰ ਦੀ ਡਾਊਨ ਹੋ ਗਈ ਬੈਟਰੀ ਥੋੜੀ ਜਿਹੀ।
ਵੀਡੀਓ ਤੇ ਬਣਵਾ ਲਈ ਸਵੇਰੇ ਚਾਰ ਤੂੰ।
ਚਾਰ ਚਾਹ ਦਾ ਚਾਹ ਦਾ ਗਲਾਸ ਪਿਆਲਣਾ, ਇੰਨੀ ਕੁ ਕੱਪੀ ਚ ਚਾਹ ਦੇਤੀ ਆ।
ਚਲੋ ਕੋਈ ਗੱਲ ਨੀ, ਕੋਈ
ਆਹੋ।
ਗਲਾਸ ਪਿਆਰ
ਚਾਹ ਦਾ ਗਲਾਸ ਹਨਾ ਕਿੰਦਰੇ, ਉਹ ਤੂੰ ਦਿੱਤਾ ਨੀ।
ਕੀ ਪੀਸੀ ਲੱਗਿਆ ਕਿਸੇ ਦਾ ਥਾਣੇਦਾਰ, ਮੇਰੇ ਮਾਲਕ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ, ਨੀ ਕੀ ਕੋ ਕਰਦਾ?
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਬੜੇ ਸਵਾਦ ਤੇ ਕਿਹਾ ਹੀ ਨਹੀਂ।
ਬੜੇ ਸਵਾਦ ਹੁੰਦੇ ਪਰ ਨਹੀਂ ਘਰ ਦੀ ਬੋਲੀ।
ਆਹੋ।
ਆਹ ਰੀਤ ਹੁੰਦੀ ਆ।
ਪਾਓ ਤੁਸੀਂ ਵੀ।
ਆਹੋ, ਆਪਣੀ ਪਾਓ ਨਾ ਕੋਈ।
ਆਹੋ।
ਚੱਲ ਨੀ
ਹੁਣ ਬੋਲੀਆਂ ਵਾਲੇ ਕੰਮ ਗਏ ਜੋਤੀ।
ਆਹੋ।
ਨਹੀਂ ਨਹੀਂ, ਪਾਉਂਦੇ ਆ, ਚੇਤਾ ਨਹੀਂ ਆਉਂਦੀ ਹੁਣ ਕੋਈ।
ਮੈਂ
ਤੂੰ ਪਾ ਦੇ, ਹੈਗੀ ਕੋਈ?
ਨੀ ਪੇਕੇ
ਲੱਗੀ ਸੋਰੇ ਲੱਗੀ ਦਰਾਣੀਆਂ ਜਠਾਣੀਆਂ ਨੀ ਪੇਕੇ ਸੋਹਣੇ
ਅਮਨ ਨੇ ਕਹਿਣਾ ਸਾਡੇ ਕੋਈ ਲੈਣ ਜਾਣ ਡਿਆ।
ਮੁਕਾਬਲਾ ਆ ਗਿਆ, ਮੁਕਾਬਲਾ।
ਅਜੇ ਅੱਜ ਮੇਰੇ ਚਾਰ
ਇੱਕ ਦਾ ਮਾਰੋ।
ਆਂਦਾ ਉਹ ਭਾਲਾ ਦੀ ਸੱਸ ਕੁੱਟਣੀ।
ਨੀ ਮੈਂ ਕੁੱਟਣੀ ਕੁੱਟਣੀ ਸੰਦੂਕ ਆਵੇ।
ਆਹੋ।
ਨਹੀਂ ਨਾ ਜਾ ਇੱਥੇ।
ਆਵੇ ਨਾ ਫਿਰ।
ਇੱਥੇ ਆ ਮੇਰੇ ਲਾਗੇ ਤਾਂ ਕੀ ਲੈਣਾ?
ਇਸ ਮਿੰਟ ਵਿੱਚ ਡਾ ਜਾ ਬਸ ਮੈਂ ਮੈਂ ਨਹੀਂ ਜਾਣਾ ਬਾਹਰ, ਮੈਂ ਕਿਹਾ ਕੁੜੀਆਂ ਬੋਲੀ ਬਣਾ ਕੀ।
ਇੱਥੇ ਆ ਮੇਰੇ ਅਗਲੇ ਬੰਨੇ, ਅਗਲੇ ਬੰਨੇ ਆ ਜਾ।
ਸਹੀ ਆ।
ਨਹੀਂ ਕਿੱਦਾਂ ਸੱਸ ਕੁੱਟਣੀ।
ਆਹੋ।
ਚੱਲ ਪਾ ਦੇ ਤਾਂ ਜੰਮੀ ਹੁੰਦੀ ਆ।
ਆਹ। ਉਦਾਂ ਹੀ ਕੋਲੋਂ ਬਣਾ ਲਾਂਗੇ, ਬਾਰੀ ਬਰਸੀ ਕੱਟਣ ਗਿਆ ਅੱਜ ਕੱਟ ਕੇ ਲਿਆਂਦੇ।
ਛੋਲੇ ਨਹੀਂ, ਮੈਂ ਸੱਸ ਕੁੱਟਣੀ ਕੁੱਟਣੀ ਕੁੱਟਣੀ।
ਹੱਥ ਲਾ ਕੇ ਵੇਖ, ਹੱਥ ਲਾ ਕੇ ਵੇਖ ਤੂੰ, ਹੱਥ ਤੇ ਲਾ ਕੇ ਵੇਖ ਮਾਤਾ ਨੂੰ।
ਮਾਸੀ ਕੋਈ ਗੱਲ ਨਹੀਂ ਰੱਬ ਕੇ ਕੁੱਟ।
ਆਹ ਡਾਂਗ।
ਆਹ ਨਹੀਂ ਜਾਣਾ।
ਇੱਧਰ ਹੀ ਉਹ ਸੰਦੂਕ ਹੈ।
ਆਹ
ਇੱਧਰ ਉਹ ਲੱਗੀ।
ਚੰਗੀ ਹੋਵੇ ਤਾਂ ਫੜ ਕੇ ਲੈ ਹੀ ਜਾਇਓ, ਚੱਲ ਲੈ ਜਾ।
ਨੀ ਆ ਲੈ ਫੜ ਡਾਂਗ।
ਆਈ ਬੜੀ ਸੰਦੂਕ ਆ। ਲੈ ਹੱਟ ਕੱਟ ਕੇ ਮਾਰ।
ਲੈ ਜਾ ਹੁਣ ਕੇ।
ਕੱਟ ਦੇ ਕੀ ਹੈਗਾ।
ਚੱਲ ਗਈ।
ਸਾਡੀ ਤੇ ਬੇਬੀ ਕਰੰਟ ਹੈਗਾ, ਇੱਕ ਤਾਂ ਹੈ ਹੀ ਨਹੀਂ ਆ।
ਆਹੋ। ਚੱਲ, ਅੱਜ ਤੇਰੇ ਸਪੋਰਟਰ ਬੜੇ ਹੀ।
ਅੱਜ
ਸਾਰੇ ਕਹਿਣ ਡਈ ਵੇਖ ਲਾ। ਆਹ ਨਨਾਣ ਨਨਾਨਾ ਕਹਿਣ ਡਈਆਂ ਤੇਰੀਆਂ।
ਨਹੀਂ ਨਹੀਂ, ਇਹੋ ਜਿਹੇ ਕੰਮ।
ਤੇਰੀਆਂ ਨਨਾਨਾ ਕਹਿਣ ਡਈਆਂ ਈ ਓ।
ਅਸੀਂ ਵੀ ਤਾਂ ਹੀ ਕਹਿਣ ਡਏ, ਸਾਨੂੰ ਪਤਾ ਸਾਡੀ ਭਾਬੀ ਏਦਾਂ ਦੀ ਆ।
ਨਹੀਂ, ਉਹ ਨਨਾਣਾ ਚੰਬੜੀਆਂ।
ਮੈਂ ਤਾਂ ਬੋਲੀ ਪਾਉਣ ਗਈ।
ਨਹੀਂ ਬੋਲੀ ਇਹ ਕਿੱਦਾਂ ਭੈਣ ਜੀ?
ਕਿਹੜੀ?
ਆ ਉਹ ਨਨਾਣਾ ਚੰਬੜੀਆਂ ਪਿਛਲੀ ਕਾਟੀ ਕੀ।
ਇੱਥੇ ਚੱਲ ਦੋਗੇ।
ਏਦਾਂ ਹੀ ਕਰਦੇ ਆ।
ਨਾਨਾ ਚੰਬੜੀਆਂ ਫੂਫੂ ਨਾਨਾ ਚੰਬੜੀਆਂ ਫੂਫੂ
ਉਹ ਨਨਾਣਾ ਚੰਬੜੀਆਂ, ਉਹ ਨਨਾਣਾ
ਚੱਲ,
ਨਾਨਾ
ਚੰਬੜੀਆਂ, ਨਨਾਣਾ ਚੰਬੜੀਆਂ, ਉਹ ਨਨਾਣਾ ਚੰਬੜੀ, ਦੋ ਦੋ ਨਨਾਣਾ ਤੇ ਦੁਆਲੇ ਚੰਬੜੀਆਂ।
ਤੂੰ ਵੀ ਚੱਲ ਜੋਤੇ।
ਚੱਲ ਮੁੰਡਿਆ, ਹੁਣ ਤੁਸੀਂ ਘੜੀ ਖਲਾਓ।
ਅਸੀਂ ਕੀ ਕਰੀਏ ਹੁਣ?
ਤੁਸੀਂ ਵੀ ਕਰ ਲਓ ਕੁਛ।
ਬਸ ਠੀਕ ਹੀ ਆ ਕੇ।
ਤੁਸੀਂ ਯੋਗਾ ਕਰ ਲਓ, ਨਹੀਂ
ਹਾਂ।
ਆਹੋ, ਮੁੰਡੇ ਦੇ ਡੈਡੀ ਨੂੰ ਮਾਰੋ ਆਵਾਜ਼ ਕੇ ਵਿੱਚ,
ਕੁਛ।
ਹੈਂ?
ਮੁੰਡੇ ਦੇ ਡੈਡੀ ਨੂੰ।
ਉਹ ਗਿਆ ਕਿਤੇ,
ਗਿਆ ਕਿਤੇ।
ਕਿੱਥੇ ਗਿਆ ਉਹ?
ਆ ਜਾਂਦਾ ਕੋਈ ਨਹੀਂ।
ਉਹ ਤੂੰ ਫੋਨ ਦੇ ਪਿੱਛੋਂ ਕਰਨ ਦਿਆ ਕਿ ਉਹ ਫੋਨ ਦੇ ਪਿੱਛੇ ਕਰਨ ਡਿਆ ਕਿ ਨਹੀਂ ਕਰ
ਨਹੀਂ, ਤੂੰ ਜਿੰਨਾ ਮਰਜ਼ੀ ਭੈਣਾ, ਫੋਨ ਦੇ ਪਿੱਛੇ ਕਰੀ ਜਾਂਦਾ, ਮੈਂ ਏਦਾਂ ਹੀ ਆ।
ਕਹਿੰਦਾ ਨੇ ਮੈਂ ਇੱਥੇ ਹੀ ਆ, ਮੈਂ ਨਹੀਂ ਗਿਆ ਸੀ।
ਆ ਜਾ ਵਾ, ਮੈਂ ਤਾਂ ਕਹਾ ਡਰਦਾ ਹੀ ਫਿਰ ਲਿਆ ਅੱਜ।
ਆਹੋ,
ਹੈਂ?
ਲੈ ਮੈਂ ਬਣਾ ਲਈ ਤੇ ਪਈ ਆ
ਇਹ ਇਕੱਠੇ ਹੋ ਕੇ ਆ ਗਏ ਸਾਰੇ।
ਨਹੀਂ, ਡੱਬੇ ਅੱਜ ਮੈਂ ਤਾਂ ਹੀ ਦੇਣੇ ਆ ਜਿੰਨਾ ਚਿਰ ਦਸ ਮਿੰਟ ਦਾ ਵਲੌਗ ਨਾ ਬਣਿਆ।
ਲੱਤ ਨੂੰ ਹੋਰ ਖੜੀ ਹੋ ਕੇ ਡੱਬੇ
ਚਲੋ ਚਲੋ।
ਕਿਆ ਕੋਈ
ਨੂੰ ਹੁਣ।
ਕਾਈ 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 ਕੰਜਰ ਦਾ ਹੋ ਗਿਆ ਸ਼ਦਾਈ, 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 ਕੰਜਰ ਦਾ ਹੋ ਗਿਆ ਸ਼ਦਾਈ।
ਕੰਜਰ ਦਾ ਹੈ ਕਿਹੜਾ ਵਾ?
ਆਹ ਦੋ ਨਾਲ ਜਿਹੜੇ ਆ, ਆਹ ਜਿਹੜੇ ਦੋ ਨਾਲ ਵਾ।
ਆਹੋ, ਇਹ
ਉਹ ਫੇਰ ਵੱਜ ਗਿਆ ਮੁੰਡੇ ਦਾ ਕੀ ਨਾ ਪਿਓ।
ਸਾਰੀਆਂ ਗਾਲਾਂ ਹੀ ਲੈ ਜਾਣੀਆਂ।
ਨਹੀਂ, ਤੁਸੀਂ
ਆਹੋ
ਆਹੋ।
ਏਦਾਂ ਕਰੋ, ਤੁਸੀਂ ਉਹ ਜਾ ਕੇ ਫੋਨ ਫੜੋ।
ਹੋਰ ਨਾ ਪੀਤੀ ਕੱਪ ਗਲਾਸੀ, ਹੋਰ ਨਾ ਤੇ ਪੀਤੀ ਕੱਪ ਸੋਨੂ ਨੇ ਪੀਤੀ ਬਾਟੇ ਨਾ
ਆਹ ਅਸੀਂ ਪੀਂਦੇ ਨਹੀਂ।
ਚੜ ਗਈ ਓਏ ਰਾਤੇ ਨਾਲ, ਚੜ ਗਈ ਓਏ
ਚੜਗੀ ਛਰਾਟੇ ਨਾ, ਚੜਗੀ ਏ ਛਰਾਟੇ ਨਾ, ਚੜਗੀ ਏ ਛਰਾਟੇ ਨਾ।
ਨਹੀਂ, ਮੇਰੀ ਗੱਲ ਸੁਣ, ਕਾਕਾ ਆਂਦਾ ਨਾ ਉਹ ਬੰਦੇ ਇੰਨੇ ਪ੍ਰਾਹੁਣੇ ਆਏ
<laughs>
ਉਹਨੂੰ ਵੀ ਪਤਾ ਲੱਗਿਆ ਪਰ ਥੋੜੇ।
ਆਂਦਾ ਨਾ ਬੰਦਾ ਰੌਲਾ ਪਿਆ ਸੀ ਅੱਜ ਬੜਾ।
ਮਾਸੀ ਆਈ।
ਉਹ ਭਰਾਵਾ ਦੇ ਦੇ ਸਾਨੂੰ ਡੱਬੇ।
ਉਹ ਤਾਂ ਡਾਕਟਰ
ਹੱਥ ਜੋੜ ਕੇ।
ਅਜੇ ਹੋਇਆ ਨੀ ਤੇਰਾ ਪੂਰਾ।
ਮੈਂ ਕਿਹਾ ਉੱਧਰ ਡਾਕਟਰ ਨੂੰ ਫੋਨ ਕਰਨਾ ਪੈਣਾ ਵਾ।
ਮੈਂ ਕਿਹਾ
ਇਹ ਦਸ ਮਿੰਟ ਦਾ ਆਂਦਾ ਹੀ, ਹੁਣ ਤੇ ਇਹਨੇ ਅੱਧੇ ਘੰਟੇ ਦਾ ਬਣਾ ਲਿਆ
ਇੱਕ
ਆਹੋ,
ਹੋਣਾ।
ਹੋਰ ਕਰਦੇ ਫੋਨ ਬੰਦ।
ਇਹਦਾ ਅੱਧਾ ਡੱਬਿਆਂ ਜੋਗੇ ਕਰ ਹੀ ਦਵਾਂ ਮੈਂ ਇਧਰੋਂ ਬਲੌਗ ਤੋਂ।
ਕੰਮ ਕਰ ਲਿਆ ਹੁਣ ਕਹੀਂ।
ਮੰਮੀ ਆਂਦੀ ਉੱਤੇ ਖੁਸਰਿਆਂ ਨਾਲੋਂ ਵੱਧ ਕੰਮ ਕਰ ਲਿਆ।
ਆਹੋ, ਉਹ ਮੇਰਾ ਕਹਿੰਦਾ ਇੱਕੀ ਹਜ਼ਾਰ ਦਾ, ਉਹ ਸਾਨੂੰ ਡੱਬੇ ਹੀ ਦੇ ਦੇ ਭਰਾਵਾ।
ਆਹ ਡੱਬੇ ਦੇ ਦੇ, ਕੀ ਜਾੜ ਨਾ ਦੇ।
ਆਹੋ।